ਆ ਲਓ, ਚਾਹ ਪੀ ਲਓ। ਅਖਬਾਰ ਪੜ੍ਹਨ ਡਏ ਜੇ? ਕੋਈ ਸਾਨੂੰ ਵੀ ਖਬਰ ਸੁਣਾ ਦਿਆ ਕਰੋ।
ਤੈਨੂੰ ਖਬਰ ਕੀ ਸੁਣਾਉਣੀ ਆ? ਇਹੋ ਹੀ ਬਸ ਆਹ ਹੜ੍ਹ ਹੁੜ ਬੜੇ ਆਉਣ ਡਏ ਆ ਇਹਨਾਂ ਦਿਨਾਂ ਦੇ ਵਿੱਚ। ਜਿਹੜੇ ਗਏ ਆ ਕਈ ਘੁੰਮਣ ਘਾਮਣ ਪਹਾੜੀ ਏਰੀਏ 'ਚ, ਫਸੇ ਪਏ ਆ। ਕਿਤੇ ਪਹਾੜੀਆਂ ਡਿੱਗਣ ਡਈਆਂ, ਕਿਤੇ ਕੁਝ ਹੋਣ ਡਿਆ ਵਾ, ਕਿਤੇ ਹੜ੍ਹ ਆਉਣ ਡਏ ਆ, ਕਿਤੇ ਪੱਥਰ ਡਿੱਗਣ ਡਏ ਆ।
ਚੱਲ ਛੱਡੋ, ਇਹੋ ਜਿਹੀਆਂ ਖਬਰਾਂ ਨਾ ਮੈਨੂੰ ਦੱਸਿਆ ਕਰੋ, ਮੈਨੂੰ ਫਿਰ ਡਰ ਲੱਗਣ ਡਿਆ ਪੈਂਦਾ ਵਾ।
ਲੈ ਤੈਨੂੰ ਡਰ ਲੱਗਦਾ ਤੇ ਆ ਲੈ ਫਿਰ ਮੈਂ ਰੱਖ ਦੇਨਾ। ਮੈਂ ਕਹਿਣ ਡਿਆ ਹਾਂ, ਮੈਂ ਕਿਹਾ ਚੱਲ ਰਿਸ਼ਤੇਦਾਰ ਵੀ ਚੰਗੇ ਪੈ ਗਏ ਆ।
ਹਾਂਜੀ।
ਕੁੜੀ ਦਾ ਵੀ ਸੁਭਾਅ ਮੈਨੂੰ ਚੰਗਾ ਲੱਗਦਾ ਹੈ।
ਨਹੀਂ, ਸੁਭਾਅ ਤਾਂ ਬਹੁਤ ਚੰਗਾ।
ਬਾਕੀ ਚਲੋ ਵਿਆਹ ਚੰਗਾ ਭੁਗਤ ਗਿਆ ਵਾ।
ਹਾਂਜੀ, ਹਾਂਜੀ।
ਵਧੀਆ, ਪ੍ਰਾਹੁਣੇ ਵੀ ਖੁਸ਼ ਹੀ ਗਏ ਸਾਰੇ।
ਨਹੀਂ, ਬੜੇ ਖੁਸ਼, ਉਹਨਾਂ ਦਾ ਤਾਂ ਕਿਤੇ ਜੀ ਨਹੀਂ ਕਰਨ ਡਿਆ ਜਾਣ
ਆਉਣ ਵਾਲੇ ਟਾਈਮ 'ਚ ਵੇਖੋ ਹੁਣ ਗਾਂਹ ਜੇ ਵਧੀਆ ਰਹੂ ਤੇ।
ਚਲੋ ਬਾਕੀ ਆਪ ਵਧੀਆ ਹੋਈਏ ਤੇ ਨਿਆਣਾ ਵੀ ਵਧੀਆ ਹੀ ਰਹਿੰਦਾ ਵਾ।
ਇਹ ਤੇ ਹੈ।
ਨਹੀਂ ਤੇ ਜੇ ਆਪ ਹੀ ਨਿੱਕੀਆਂ ਮੋਟੀਆਂ ਗੱਲਾਂ ਕਰੀ ਜਾਵਾਂਗੇ ਤੇ ਫਿਰ ਨਿਆਣੇ ਨੇ ਵੀ ਉਦਾਂ ਦਾ ਹੋ ਜਾਣਾ।
ਫੜ ਲੈ ਚਾਹ ਆਪਣੀ। ਮੁੰਡਾ ਤੇਰਾ ਕੀ ਕਰਨ ਡਿਆ ਵਾ?
ਮੁੰਡਾ ਤਾਂ ਨਹਾਉਣ ਡਿਆ ਵਾ ਤੇ ਵਹੁਟੀ ਉਹਦੇ ਕੱਪੜੇ ਪ੍ਰੈਸ ਕਰਨ ਡਈ ਆ।
ਮੇਰੇ ਹਿਸਾਬ ਨਾਲ ਅੱਜ ਫਿਰ ਡਿਊਟੀ ਜਾਣਾ ਹੋਣਾ ਉਹਨੇ।
ਹਾਂਜੀ, ਹੁਣ ਉਹਦੀਆਂ ਛੁੱਟੀਆਂ ਖਤਮ ਹੋ ਗਈਆਂ, ਹੁਣ ਆਂਹਦਾ ਜਾਣਾ ਪਿਆ ਕਰਨਾ।
ਨਵ ਦਾ ਕਿੱਦਾਂ? ਮੈਂ ਕਿਹਾ ਉਹ ਨਹੀਂ ਨਿਕਲੀ ਬਾਹਰ, ਚਾਹ ਚੂ ਪੀ ਲੈਂਦੀ ਬਹਿ ਕੇ ਸਾਡੇ ਨਾਲ।
ਨਵ ਨੇ ਚਾਹ ਕੀ ਪੀਣੀ ਆ, ਉਹਨੂੰ ਅੱਜ ਛੁੱਟੀ ਆ ਤਾਂ ਉੱਠੀ ਨੀ ਗੀ।
ਅੱਛਾ।
ਹਾਂ, ਉਹਨੂੰ ਬੜਾ ਲਾਲਚ ਵਾ ਸੌਣ ਦਾ।
ਚੱਲ ਸੌਣ ਦੇ, ਕੋਈ ਗੱਲ ਨਹੀਂ।
ਸਰਨ, ਸਰਨ, ਲਿਆ ਮੇਰੀ ਕਿੱਟ।
ਹਾਂਜੀ, ਆਈ। ਆਹ ਲਓ ਤੁਹਾਡੀ ਕਿੱਟ, ਤੁਹਾਡਾ ਟਿਫਨ, ਵਾਟਰ ਬੋਟਲ ਤੇ ਇੱਕ ਤੁਸੀਂ ਸ਼ਰਟ ਕਿਹਾ ਸੀ, ਉਹ ਵੀ ਪਾਤੀ ਹੈ ਵਿੱਚ।
ਪਾਤੀ ਆ ਸਾਰਾ ਕੁਛ?
ਹਾਂਜੀ।
ਮੇਰਾ ਲੈਪਟਾਪ?
ਲਿਆਉਣੀ ਆ ਉਹ ਵੀ। ਆ ਲਓ।
ਚਾਰਜਰ ਹੀ ਆ?
ਚਾਰਜਰ ਹੀ ਆ।
ਹਾਂ, ਠੀਕ ਆ।
ਆਹ ਵੇਖੋ ਚਾਰਜਰ।
ਹਾਂ ਹਾਂ, ਫੁੱਲ ਠੀਕ ਆ।
ਤੇ ਸ਼ਾਮਾਂ ਨੂੰ ਕਿੰਨੇ ਕੁ ਵਜੇ ਆਉਣਾ ਤੁਸੀਂ?
ਸ਼ਾਮਾਂ ਨੂੰ ਮੈਂ ਆ ਹੀ ਜਾਣਾ ਕੋਈ 5 ਕੁ ਵਜੇ।
ਤੇ ਇਦਾਂ ਕਰਿਓ ਹਾਂ, ਮੈਨੂੰ ਜੂਸ ਪੀਣ ਦੀ ਬੜੀ ਆਦਤ ਆ, ਉਹ ਲੈ ਆਇਓ ਹਾਂ ਮੇਰੇ ਵਾਸਤੇ।
ਜੂਸ ਪੀਣਾ ਵਾ?
ਹਾਂਜੀ।
ਬਸ?
ਬਸ ਉਹ ਲੈ ਆਇਓ।
ਲੈ, ਹੋਰ ਕੁਝ?
ਨਹੀਂ, ਹੋਰ ਕੁਛ ਨਹੀਂ।
ਕੋਈ ਨਹੀਂ, ਜੂਸ ਲੈ ਦੂੰਗਾ ਜਿਹੜਾ। ਕਿਹੜਾ ਪੀਣਾ ਵਾ?
ਮਿਕਸ ਲੈ ਆਇਓ।
ਠੀਕ ਆ, ਹੋਰ ਕੁਛ ਨਹੀਂ ਤੇ ਕੋਈ ਨਿਊਡਲ ਬਰਗਰ ਤੇ ਨਹੀਂ ਖਾਂਦੇ?
ਨਹੀਂ ਨਹੀਂ, ਉਹ ਨਹੀਂ ਮੈਂ ਖਾਂਦੀ।
ਮੇਰੀ ਗੱਲ ਸੁਣੋ, ਕੁੜੀਆਂ ਤੇ ਬੜਾ ਖਾਂਦੀਆਂ ਨੇ ਇਹੋ ਜਿਹੀਆਂ ਚੀਜ਼ਾਂ। ਜੇ ਜੀ ਕਰਦਾ ਤੇ ਮੈਨੂੰ ਦੱਸ ਦਿਓ।
ਨਹੀਂ ਨਹੀਂ, ਮੈਂ ਨਹੀਂ ਖਾਂਦੀ, ਮੈਂ ਬੜਾ ਪਰਹੇਜ਼ ਰੱਖਦੀ ਹਾਂ ਚੀਜ਼ਾਂ ਦਾ। ਬਾਹਰ ਦੀਆਂ ਚੀਜ਼ਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਚਲੋ ਕੋਈ ਗੱਲ ਨਹੀਂ, ਮੈਂ ਜੂਸ ਲਿਆਉਂਗਾ ਫਿਰ।
ਤੇ ਬਾਕੀ ਮੇਰੀ ਗੱਲ ਸੁਣ ਵੀ ਤੁਸੀਂ ਆਏ ਹੋ ਨਵੇਂ ਮੈਂਬਰ ਇਹ ਘਰ 'ਚ, ਮੇਰਾ ਫਰਜ਼ ਬਣਦਾ ਵਾ ਤੁਹਾਨੂੰ ਸਮਝਾਉਣ ਦਾ ਵੀ ਸਾਡੇ ਘਰ 'ਚ ਸਾਰੇ ਜੀ ਵਧੀਆ ਵਾ, ਕੋਈ ਜੀ ਇਦਾਂ ਦਾ ਨਹੀਂ ਹੈਗਾ, ਠੀਕ ਆ? ਜੇ ਕੋਈ ਗੱਲ ਹੋਈ ਵੀ ਆ ਕਿਸੇ ਨਾਲ, ਇਹ ਨਹੀਂ ਵੀ ਉਹਨੂੰ 2 ਦਿਨ 3 ਦਿਨ ਉਹ ਗੱਲ ਨੂੰ ਲੈ ਕੇ ਫੜ ਕੇ ਬੈਠੇ ਰਹਿਣਾ, ਠੀਕ ਆ? ਬਸ ਉਹ ਜਿਹੜੇ ਦਿਨ ਹੋਈ ਆ ਉਹ ਦਿਨ ਹੀ ਭੁਲਾ ਦਿਓ ਗੱਲ ਤੇ ਪਿਆਰ ਨਾਲ ਰਹਿਣਾ ਵਾ। ਤੇ ਬਾਕੀ ਮੈਨੂੰ ਕੋਈ ਸ਼ਿਕਾਇਤ ਨਾ ਆਵੇ, ਡੈਡੀ ਮੰਮੀ ਦੀ ਫੁੱਲ ਸੇਵਾ ਕਰਨੀ ਆ, ਠੀਕ ਆ? ਜੇ ਕਿਸੇ ਚੀਜ਼ ਦੀ ਲੋੜ ਵਾ, ਜੇ ਮੈਂ ਨਹੀਂ ਹੈਗਾ ਘਰ, ਡੈਡੀ ਕੋਲ ਮੰਗ ਲਓ, ਮੰਮੀ ਕੋਲ ਮੰਗ ਲਓ, ਕਿਸੇ ਕੋਲ ਵੀ ਮੰਗ ਲਓ, ਚੀਜ਼ ਮਿਲ ਜੂਗੀ।
ਨਹੀਂ, ਕੋਈ ਗੱਲ ਨਹੀਂ।
ਹਾਂ।
ਕੋਈ ਸ਼ਿਕਾਇਤ ਦਾ ਮੌਕਾ ਨਹੀਂ ਹੁੰਦਾ ਤੁਹਾਨੂੰ।
ਠੀਕ ਆ, ਬਾਕੀ ਜੇ ਕੋਈ ਕੰਮ ਹੋਵੇ ਜ਼ਰੂਰੀ ਮੈਨੂੰ ਫੋਨ ਕਰ ਦਿਓ ਜਦੋਂ ਮਰਜ਼ੀ।
ਕੋਈ ਗੱਲ ਨਹੀਂ। ਨਹੀਂ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ, ਇਹੋ ਜਿਹੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਹੁੰਦਾ ਤੁਹਾਨੂੰ, ਠੀਕ ਆ? ਨਾਲੇ ਮੈਂ ਤੇ ਅੱਗੇ ਥੋੜੀ ਆ, ਮੇਰੇ ਕਿਹੜੇ ਮਾਪਿਓ ਹੈਗੇ ਆ? ਮੈਨੂੰ ਤੇ ਏਡਾ ਵਧੀਆ ਪਰਿਵਾਰ ਮਿਲਿਆ ਵਾ, ਏਡੇ ਵਧੀਆ ਮਾਪਿਓ ਮਿਲੇ ਆ, ਤੇ ਏਦਾਂ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ ਘਰ 'ਚ।
ਚਲੋ ਵਧੀਆ ਵਾ, ਠੀਕ ਆ। ਚਲੋ ਠੀਕ ਆ, ਫਿਰ ਮੈਂ ਚੱਲਦਾ ਵਾਂ, ਟਾਈਮ ਹੋ ਗਿਆ ਵਾ।
ਛੇਤੀ ਆ ਜਿਓ ਫਿਰ ਟਾਈਮ ਨਾਲ ਹੀ।
ਹਾਂ ਹਾਂ, ਠੀਕ ਆ, ਕੋਈ ਨਹੀਂ। ਆਹ ਗੇਟ ਖੋਲ ਦੋ।
ਠੀਕ। ਹਾਏ, ਇਹ ਵੀ ਚਲ ਗਏ ਆ ਹੁਣ, ਮੇਰਾ ਤੇ ਜੀ ਨਹੀਂ ਲੱਗਣਾ। ਚੱਲ ਮੰਮੀ ਨੂੰ ਪੁੱਛਣੀ ਕਿ ਕੋਈ ਕੰਮ ਹੈਗਾ ਤੇ ਦੱਸੋ ਮੈਨੂੰ, ਮੈਂ ਵੀ ਕਰ ਲਾਂ ਕੋਈ।
ਖਲਾਰਾ ਹੀ ਬੜਾ ਪਿਆ ਵਾ। ਨਵ ਤੇ ਕਿਤੇ ਇੰਨਾ ਨਹੀਂ ਕਰਦੀ ਵੀ ਚੱਲ ਥੋੜਾ ਬਹੁਤਾ ਨਿਆਣੀ ਆ, ਤੂੰ ਵੀ ਉੱਠ ਕੇ ਲੱਗ ਜਾ। ਚੱਲ ਅੱਛਾ, ਸਾਰੀ ਉਮਰ ਕੰਮ ਹੀ ਕਰਨਾ ਵਾ।
ਮੰਮੀ, ਕੰਮ ਕਰਨ ਡਏ ਜੇ?
ਹਾਂ ਪੁੱਤ, ਮੈਂ ਕਿਹਾ ਚੱਲ ਕੰਮ ਕਰ ਲਾਂ, ਕੋਈ ਨਾ ਕੋਈ ਆ ਜਾਂਦਾ ਤੇ ਫਿਰ ਐ ਹੁੰਦਾ ਤੇ ਕਿਸੇ ਨੇ ਬਹਿਣਾ ਹੁੰਦਾ ਵਾ।
ਉਹ ਵੀ ਚਲ ਗਿਆ ਤੇ ਮੇਰਾ ਜੀ ਨੀ ਗਾ ਲੱਗਣ ਡਿਆ। ਤੇ ਤੁਸੀਂ ਏਦਾਂ ਦੱਸੋ ਹਾਂ, ਮੈਨੂੰ ਵੀ ਕੋਈ ਕੰਮ ਦੱਸੋ, ਮੈਂ ਵੀ ਲਾਗੇ ਕਰ ਲਾਂ।
ਲੈ। ਇੱਥੇ ਬਹਿ, ਤੈਨੂੰ ਮੈਂ ਦੱਸਾਂ। ਹੈਂ, ਕੰਮ ਤੈਨੂੰ ਮੈਂ ਹਲੇ ਪੁੱਤ ਚੌਂਕੇ ਨਹੀਂ ਚਾੜਿਆ ਹੈਗਾ। ਜਦੋਂ ਮੈਂ ਤੈਨੂੰ ਚੌਂਕੇ ਚਾੜਾਂਗੀ ਨਾ, ਤੂੰ ਜਿਹੜਾ ਮਰਜ਼ੀ ਕੰਮ ਕਰੀ। ਪੁੱਤ, ਜਿਹੜੇ 4 ਦਿਨ ਬਹਿ ਕੇ ਖਾਧੀਆਂ ਜਾਂਦੀਆਂ ਖਾ ਲਾ, ਮੁੜ ਕੇ ਸਾਰੀ ਉਮਰ ਕੰਮ ਹੀ ਕਰਨਾ, ਜ਼ਿੰਮੇਵਾਰੀਆਂ ਪੈ ਜਾਂਦੀਆਂ। ਫਿਰ ਉੱਠ ਉੱਠ ਕੇ ਆਹ ਕਰ ਲੋ, ਨਹੀਂ ਆਹ ਕਰ ਲੋ, ਫਿਰ ਮੇਰੇ ਵਰਗੀ ਨੇ ਆਵਾਜ਼ਾਂ ਮਾਰਨੀਆਂ। ਫਿਰ ਤੂੰ ਪਤਾ ਕੀ ਕਹਿਣਾ, ਮੰਮੀ ਤੇ ਸੌਣ ਹੀ ਨਹੀਂ ਦਿੰਦੀ।
ਨਹੀਂ ਮੰਮੀ, ਇਦਾਂ ਨਹੀਂ ਕਹਿੰਦੇ। ਉਹਦਾ ਮੈਨੂੰ ਦੱਸਿਆ ਕਰੋ ਕੋਈ ਹੁੰਦਾ, ਮੈਂ ਵਿਹਲੀ ਬਹਿ ਬਹਿ ਕੇ ਨਾ ਅੱਕ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਅੱਕਣ ਵਾਲੀ ਕਿਹੜੀ ਗੱਲ ਆ? ਜਦੋਂ ਮੈਂ ਕੰਮ ਕਰਦੀ ਨਹੀਂ, ਮੇਰੇ ਲਾਗੇ ਆ ਜਾਇਆ ਕਰ ਬਾਊ।
ਠੀਕ ਆ।
ਚੱਲ ਪੁੱਤ, ਹੋਰ ਸੁਣਾ, ਮੇਰੀ ਧੀ ਦਾ ਦਿਲ ਲੱਗ ਗਿਆ ਵਾ?
ਹਾਂਜੀ ਮੰਮੀ, ਮੇਰਾ ਤੇ ਬੜਾ ਹੀ ਦਿਲ ਲੱਗਾ ਵਾ।
ਸ਼ੁਕਰ ਆ ਪੁੱਤ ਤੇਰਾ ਦਿਲ ਲੱਗ ਗਿਆ, ਸਾਡਾ ਵੀ ਮਨ ਖੁਸ਼ ਹੁੰਦਾ ਜਦੋਂ ਤੁਹਾਨੂੰ ਏਦਾਂ ਕਹਿੰਦੀ ਆ। ਤੇ ਨਾਲੇ ਪੁੱਤ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਜੇ ਗੁੱਸਾ ਨਾ ਕਰੀ।
ਨਹੀਂ ਨਹੀਂ ਮੰਮੀ, ਤੁਸੀਂ ਕਰੋ ਗੱਲ, ਮੇਰੇ ਤੋਂ ਕੋਈ ਗਲਤੀ ਤੇ ਨਹੀਂ ਹੋ ਗਈ? ਮੈਂ ਗੁੱਸਾ ਕਿਉਂ ਕਰਨਾ ਵਾ?
ਨਾ ਨਾ ਪੁੱਤ, ਡਰਨ ਵਾਲੀ ਕਿਹੜੀ ਗੱਲ ਆ, ਗੱਲ ਕੋਈ ਨੀ ਗੀ। ਮੈਂ ਤੈਨੂੰ ਆਪਣੇ ਘਰ ਬਾਰੇ ਕੁਝ ਦੱਸਣਾ ਚਾਹੁੰਦੀ ਹਾਂ। ਮੈਂ ਕਿਹਾ ਚੱਲ ਹੁਣ ਤੇ ਮੇਰੇ ਲਾਗੇ ਬੈਠੀ ਆ ਤੇ ਮੈਂ ਇਹਨੂੰ ਦੱਸ ਹੀ ਦਿੰਦੀ ਆ। ਗੱਲ ਇਹ ਹੀ ਓ ਵੀ ਜਿਹੜੀ ਹੈ ਨਾ ਤੇਰੀ ਚਾਚੀ, ਮੇਰਾ ਜੀਅ ਨਹੀਂ ਕਰਦਾ ਗੱਲ ਕਰਨ ਨੂੰ, ਫਿਰ ਵੀ ਬਥੇਰਾ ਕਰਦੀ ਮੇਰੇ ਨਿਆਣੇ ਨਾਲ, ਇੰਨੀ ਮਾੜੀ ਵੀ ਨੀ ਗੀ, ਪਰ ਨਾ ਉਹਦੀ ਕੋਈ ਔਲਾਦ ਨਹੀਂ ਹੈਗੀ ਤੇ ਮੈਨੂੰ ਬੜਾ ਡਰ ਲੱਗਦਾ। ਉਹ ਤਾਂ ਘੜੀ ਘੜੀ ਤੇਰੇ ਲਾਗੇ ਆਣ ਕੇ ਬਹਿੰਦੀ ਆ ਤੇ ਰੱਬ ਦੇ ਰੰਗਾਂ ਦਾ ਪਤਾ ਨਹੀਂ ਹੁੰਦਾ। ਤੇ ਤੂੰ ਨਾ ਥੋੜਾ ਜਿਹਾ ਤੂੰ ਮਾੜਾ ਚੰਗਾ ਬੋਲਣਾ ਨਹੀਂ, ਥੋੜੀ ਜਿਹੀ ਆਪਣੀ ਸਾਈਡ ਤੇ ਰਹਿਣਾ ਮੇਰੀ ਧੀ, ਠੀਕ ਆ?
ਕੋਈ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ।
ਬਾਕੀ ਜਿਹੜਾ ਨਾ ਤੇਰਾ ਘਰ ਵਾਲਾ, ਉਹ ਤੇ ਚਾਚੀ ਤੋਂ ਬਗੈਰ ਬਚਦਾ ਹੀ ਨਹੀਂ ਤੇ ਨਾ ਮੇਰੀ ਕੁੜੀ ਬਚਦੀ ਉਹਦੇ ਤੋਂ ਬਗੈਰ। ਪਰ ਮੈਨੂੰ ਹੁੰਦਾ ਵਾ ਵੀ ਇਹ ਵਾ ਵੀ ਚੱਲ ਡਰਨਾ ਚਾਹੀਦਾ ਵਾ ਪੁੱਤ, ਹੈਂ।
ਕੋਈ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰੂੰਗੀ।
ਬਸ ਮੇਰੀ ਇੰਨੀ ਗੱਲ ਮੇਰੀ ਧੀ ਇੱਜ਼ਤ ਪੱਤ ਰੱਖੀਂ, ਮੇਰੀ ਮੰਨੀਂ, ਤੇ ਕੋਈ ਨਹੀਂ, ਜੋ ਮੇਰੀ ਧੀ ਕਹੂਗੀ ਮੈਂ ਆਪਣੇ ਪੁੱਤ ਨੂੰ ਉਹ ਲਿਆ ਲਿਆ ਕੇ ਦਿਆ ਕਰਾਂਗੀ, ਠੀਕ ਆ?
ਕੋਈ ਨਹੀਂ ਮੰਮੀ।
ਬਾਕੀ ਉਹਦੀ ਆਦਤ ਇਹ ਵੀ ਆ, ਉਹਨੇ ਇਧਰੋਂ ਆਈ ਆ ਗਈ, ਇਧਰੋਂ ਆਈ ਆ ਗਈ, ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ, ਤੁਰੀ ਰਹਿਣਾ, ਤੁਰੀ ਰਹਿਣਾ। ਤੇ ਚੱਲ ਜਦੋਂ ਆਵੇ ਚਾਹ ਪਾਣੀ ਪੁੱਛਿਆ, ਇੱਜ਼ਤ ਕਰਨੀ ਚਾਹੀਦੀ ਹੈ। ਇਹ ਨਹੀਂ ਮੈਂ ਤੈਨੂੰ ਆਂਹਦੀ ਵੀ ਉਹਦੀ ਇੱਜ਼ਤ ਨਾ ਕਰ, ਪਰ ਥੋੜਾ ਜਿਹਾ ਕੰਨੀ ਕਤਰਾ ਕੇ ਰਹਿਣਾ ਵਾ। ਨਾਲੇ ਆਪਣੇ ਘਰ ਦਾ ਭੇਤ ਵੀ ਨਹੀਂ ਦੇਈਦਾ ਹੁੰਦਾ, ਥੋੜੀ ਜਿਹੀ ਹੈਗੀ ਵੀ ਚਲਾਕ ਆ, ਉਹਦਾ ਕੀ ਲੈਣਾ, ਜਾਂਦੀ ਜਾਂਦੀ ਕਿਸੇ ਨਾਲ ਗੱਲ ਕਰ ਜੇ, ਕੋਈ ਗੱਲ ਨਾ ਵੀ ਘਰ 'ਚ ਹੋਵੇ ਤੇ ਲੋਕੀ ਤੇ ਝੱਟ ਕਨੂਆ ਕੱਢਣ ਡਹਿ ਪੈਂਦੇ ਨੇ।
ਪਰ ਮੰਮੀ, ਚਾਚੀ ਵੇਖਣ ਨੂੰ ਲੱਗਦੇ ਤੇ ਨਹੀਂ ਕਿ ਇਦਾਂ ਦੇ ਹੋਣਗੇ।
ਨਹੀਂ ਪੁੱਤ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਪੁੱਤ, ਵੇਖਣ ਨੂੰ ਤੇ ਕੋਈ ਵੀ ਨਹੀਂ ਲੱਗਦਾ, ਪਰ ਕਿਸੇ ਦੇ ਅੰਦਰ ਦਾ ਕੀ ਪਤਾ ਵਾ, ਕਿਸੇ ਦੇ ਅੰਦਰ 'ਚ ਕੀ ਰਿੱਝਣ ਡਿਆ ਵਾ। ਤੇ ਉਹਦੇ ਨਾਲੋਂ ਚੰਗਾ ਵਾ ਆਪਾਂ ਮੌਕਾ ਹੀ ਨਾ ਦਈਏ ਆਪਣੇ ਘਰ ਦੀ ਗੱਲ ਕੱਢਣ ਦਾ, ਠੀਕ ਆ?
ਕੋਈ ਨਹੀਂ ਮੰਮੀ।
ਆਹ।
ਚਲੋ ਠੀਕ ਆ ਮੰਮੀ, ਕੋਈ ਨਹੀਂ। ਤੇ ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ?
ਵੇਖਾਂ ਮੇਰੀ ਭੋਲੀ ਧੀ, ਤੈਨੂੰ ਮੈਂ ਕਿੰਨੀ ਵਾਰੀ ਆਖਿਆ ਚਾਹ ਮੈਂ ਅਜੇ ਆਪੇ ਬਣਾ ਲੂੰਗੀ, ਤੇ ਜਾ ਵੇਖ ਨਵ ਉੱਠੀ ਆ ਕਿ ਨਹੀਂ। ਉਹਦੀ ਆਦਤ ਇੰਨੀ ਮਾੜੀ ਹੈ ਨਾ, ਜਿੱਦਣ ਛੁੱਟੀ ਉਹਨੇ ਉੱਠਣਾ ਹੀ ਨਹੀਂ ਹੁੰਦਾ।
ਚੱਲ ਮੰਮੀ, ਪੇਕੇ ਘਰ ਹੀ ਮੌਜ ਹੁੰਦੀ ਆ, ਸੌ ਲੈਣ ਦੋ ਘੜੀ, ਆਪੇ ਉੱਠ ਜੂਗੀ ਟਾਈਮ ਨਾਲ।
ਨਹੀਂ ਪੁੱਤ, ਇਹਨੂੰ ਜਗਾਵਾਂਗੇ ਨਾ, ਇਹਨੂੰ ਆਦਤਾਂ ਨਾ ਪਾਵਾਂਗੇ, ਇਹਨੇ ਵਿਗੜ ਜਾਣਾ ਵਾ। ਕੱਲ ਨੂੰ ਇਹਨੇ ਸਹੁਰੇ ਵੀ ਜਾਣਾ, ਸਹੁਰੇ ਜਾ ਕੇ ਨਹੀਂ ਐਸ਼ ਮਿਲਦੀ ਹੁੰਦੀ, ਉੱਥੇ ਜਾ ਕੇ ਅੱਗੇ ਲੱਗ ਕੇ ਕੰਮ ਕਰਨਾ ਪੈਂਦਾ ਪੁੱਤ।
ਕੋਈ ਨਹੀਂ ਮੰਮੀ, ਮੈਂ ਜਗਾ ਦਿੰਦੀ ਆ ਉਹਨੂੰ।
ਜਾ ਜਗਾ ਮੇਰੀ ਧੀ। ਚੱਲ ਹਾਂ ਸ਼ਰਨ, ਮੇਰਾ ਤੇ ਇਹੋ ਫਰਜ਼ ਬਣਦਾ ਸੀ ਤੈਨੂੰ ਮੈਂ ਸਮਝਾਉਣਾ ਸੀ, ਸਮਝਾਤਾ। ਜੇ ਤੇ ਮੇਰੀ ਮੰਨੀ ਜਾਏਂਗੀ ਤੇ ਠੀਕ ਆ, ਜੇ ਨਾ ਨਾ ਮੰਨੇਗੀ ਤੇ ਤੇਰੀ ਗੁੱਤਰੀ ਇਹੋ ਜਿਹੀ ਘੁਮਾਊਂਗੀ, ਤੈਨੂੰ ਲੱਗ ਪਤਾ ਜਾਊ ਕਿ ਮੈਂ ਸਹੁਰੇ ਆਈ ਆਂ।
ਲੈ, ਚਾਚਾ ਜੀ ਤੇ ਇੱਥੇ ਹੀ ਨੇ, ਭਾਵੇਂ ਚਾਚੀ ਜੀ ਵੀ ਇੱਥੇ ਹੀ ਹੋਣ, ਇੱਥੇ ਹੀ ਫੜਾ ਦਿੰਦੀ ਡੱਬਾ।
ਦਿਹਾੜੀ ਅੱਜ ਵੀ ਭੰਨ ਗਈ ਓ। ਮੈਂ ਬੜਾ ਕੱਲ ਦਾ ਫੋਨ ਕਰਨ ਡਿਆ ਵੀ ਆਣ ਕੇ ਤੇ ਆੜੇ ਪੈਪ ਪੂਪ ਹੈ ਕਿਤੇ ਨੱਪ ਨੂਪ ਦਓ।
ਚਾਚਾ ਜੀ।
ਹਾਂ ਪੁੱਤ।
ਕੀ ਵੇਖਣ ਡਏ ਹੋ ਇੱਥੇ?
ਉਹ ਮੈਂ ਵੇਖਣ ਡਿਆ ਪੁੱਤ, ਆ ਵੇ ਨਾ, ਹਾਂ ਦੋ ਚਾਰ ਪੈਪ ਆ ਗਏ ਤੇ ਆ ਤਿੰਨ ਚਾਰ ਖੜੇ ਕਰ ਗਏ ਓ, ਤੇ ਇੰਨਾ ਨਹੀਂ ਵੀ ਚਲਾ ਪੁੱਟਿਆ ਸੀ ਸਭ ਕੁਝ ਵਿੱਚ ਪਾ ਜਾਂਦੇ ਗਾਂਹ ਨੂੰ।
ਸਹੀ ਗੱਲ ਆ, ਮੈਂ ਤੇ ਆਪ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਨ ਡਈ ਕਿ ਛੇਤੀ ਛੇਤੀ ਤੁਹਾਡਾ ਘਰ ਤਿਆਰ ਹੋਏ।
ਚੱਲ ਪੁੱਤ, ਮੈਨੂੰ ਬੜੀ ਉਹ ਤੁਹਾਨੂੰ ਪਤਾ ਤੇ ਹੈਗਾ ਵਾ, ਦਸੀਏ ਕੁਛ ਤੇ ਕਰਦੇ ਕੁਛ ਵਾ, ਆਪਣੀਆਂ ਮਰਜ਼ੀਆਂ ਕਰਦੇ ਆ।
ਏਦਾਂ ਹੀ ਬੜਾ ਕਰਦੇ ਮਿਸਤਰੀ ਹਨਾ।
ਆ ਵੇਖ ਸਹੀ ਆ ਕਿੰਨਾ ਮੈਂ ਸਵੇਰੇ ਵੀ ਕਹਿ ਕਹਿ ਗਿਆ ਕੱਲ ਪਰਸੋਂ ਇਹਨਾਂ ਨੂੰ ਵੀ ਆ ਥੋੜਾ ਕੰਮ ਸਾਂਭ ਦੋ, ਪਰ ਕੋਈ ਚੁੱਕਦਾ ਵਾ ਕੋਈ?
ਤੇ ਚਾਚੀ ਜੀ ਕਿੱਥੇ ਨੇ?
ਨਾ ਪੁੱਤ, ਉਹ ਤੇ ਘਰੇ ਆ।
ਮੈਂ ਤੁਹਾਨੂੰ ਵੇਖਿਆ ਤੇ ਮੈਂ ਸੋਚਿਆ ਚਾਚੀ ਜੀ ਵੀ ਇੱਥੇ ਹੋਣੇ ਤੇ ਮੈਂ ਫਿਰ ਇੱਧਰ ਨੂੰ ਆ ਗਈ।
ਉਹ ਅੱਗੇ ਨਾਲ ਹੀ ਰਹਿੰਦੀ ਆ, ਅੱਜ ਹੁਣ ਹੀ ਘਰ ਆ ਪਈ ਆ।
ਠੀਕ ਆ।
ਆਹੋ।
ਉਹ ਮੈਨੂੰ ਚਾਚਾ ਜੀ ਬੜੀ ਵਧੀਆ ਚੀਜ਼ ਲੱਗੀ ਆ ਜਿਹੜੀ ਤੁਸੀਂ ਬੈਕ ਸਾਈਡ ਤੇ ਬਣਾਈ ਆ।
ਉਹ ਇਹ ਪੁੱਤ ਵੇ ਚਾਚੀ ਤੇਰੀ ਕਹਿੰਦੀ ਵੀ ਨਹੀਂ, ਇਸ ਤਰ੍ਹਾਂ ਦਾ ਕੰਮ ਇਸ ਤਰ੍ਹਾਂ ਹੀ ਕਰਨਾ ਵਾ, ਕੋਠੀਆਂ ਇੱਥੇ ਸੋਹਣੀਆਂ ਲੱਗਦੀਆਂ ਵਾ। ਆ ਵੇਖ ਸਹੀ।
ਹਾਂਜੀ, ਨਹੀਂ ਇਹ ਵਾ ਕਿ ਮਗਰ ਓਦਾਂ ਕੰਧਾਂ ਹੋਈਆਂ ਵਾ, ਇਧਰੋਂ ਵਾਵਾ ਹਵਾ ਹੁਵਾ ਆ ਜਾਂਦੀ ਆ।
ਉਹ ਨਾਲੇ ਦੱਸਾਂ ਕੀ ਗੱਲ ਸੀ ਪੁੱਤ, ਗੁਆਂਢੀਆਂ ਨੇ ਵੀ ਨਾ ਇਹ ਕੰਧ ਤੇ ਰੱਖੇ ਆ ਬਾਲੇ ਬੂਲੇ, ਕੰਧ ਇਹਨਾਂ ਨਾ ਸਾਂਝੀ ਤੇ ਫਿਰ ਢਾਉਂਦਾ ਢੁੰਦਾ ਬੰਦਾ ਚੰਗਾ ਨਿਗਾ ਲੱਗਦਾ, ਠੀਕ ਨੀ?
ਹੂੰ। ਹਾਂਜੀ ਹਾਂਜੀ। ਹਾਂਜੀ, ਇਹ ਤੇ ਗੱਲ ਸਹੀ ਆ।
ਚੱਲ ਕਿਤੇ ਪੈਸੇ ਉਹਨਾਂ ਦੇ ਜ਼ੋਰ ਪਊ ਤੇ ਪੈਸੇ ਦੇ ਦੇਣਗੇ ਥੋੜੇ ਬਹੁਤੇ, ਠੀਕ ਨੀ?
ਆਹੋ, ਨਹੀਂ ਨਹੀਂ, ਬੜਾ ਵਧੀਆ ਹੋ ਗਿਆ ਸਗੋਂ ਬੈਕ ਸਾਈਡ ਤੇ ਤੁਹਾਡਾ ਵਧੀਆ ਵਾ।
ਜੇ ਹੁਣ ਇਹਨੂੰ ਸਾਰੀ ਪੁੱਟ ਦੇ ਨਾ ਉਹ ਤੇ ਜੇ ਸਾਰਾ ਪੁੱਟਦੇ ਤੇ ਵਿੱਚੋਂ ਨਿਕਲਣਾ ਕੀ ਸੀ, ਹਨਾ?
ਹਾਂਜੀ, ਨਹੀਂ ਆਹ ਚੀਜ਼ ਸੋਹਣੀ ਆ ਸਗੋਂ, ਓਦਾਂ ਬੈਕ ਸਾਈਡ ਤੇ ਅੰਦਰ ਵੀ ਰੱਖੀ ਗਈ, ਓਦਾਂ ਕਿੱਥੇ ਰੱਖੇ ਜਾਣੇ ਸੀ, ਐਵੇਂ ਨੇਰ ਘੁੱਪ ਜਾ ਹੋ ਜਾਣਾ ਸੀ ਅੰਦਰਾਂ ਚ।
ਉਹ ਤੇ ਗੱਲ ਵਾ। ਉਹ ਨਹੀਂ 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 ਨਹੀਂ, ਐਵੇਂ ਗੁੰਮ ਸ਼ੁੰਮ ਕਰਕੇ ਤੇ ਮੁੜ ਕੇ ਕਿੱਧਰ ਜਾਣਾ ਵਾ, ਹੈ?
ਹਾਂਜੀ, ਹਵਾ ਆਉਂਦੀ ਹੋਈ ਨਾ ਬਾਹਰੋਂ ਤੇ ਬੜਾ ਵਧੀਆ ਲੱਗਦਾ ਵਾ।
ਆ ਵੇਲਾ ਇੰਨਾ ਕੁ ਪਲਸਤਰ ਕਰਕੇ ਤੇ ਆਹ ਪਾਸਾ ਫੇਰ ਛੱਡ ਗਈ।
ਹਾਂ, ਆ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਵਾ।
ਮੈਂ ਕਹਿੰਦਾ ਵੇਖੋ ਸਹੀ।
ਜਿਉਂ ਜਿਉਂ ਬਣੀ ਜਾਂਦੇ ਨਾ ਤਿਉਂ ਤਿਉਂ ਚਾਚਾ ਜੀ ਟੌਰ ਨਿਕਲਦਾ ਜਾਣ ਡਿਆ ਵਾ।
ਉਹ ਚੱਲ ਪੁੱਤ, ਇਸ ਤਰ੍ਹਾਂ ਹੀ ਆ, ਕਿਤੇ ਤੁਸੀਂ ਆਇਆ ਕਰੋ ਕਿਤੇ ਮੌਜਾਂ ਨਾਲ ਬਣ ਜਾ ਕਰਨੀ ਆ, ਫਿਰ ਵੇਖ ਲਿਓ ਹੈ।
ਹਾਂਜੀ, ਤੇ ਹੋਰ ਵਾਹਿਗੁਰੂ ਸਾਰੀਆਂ ਚੀਜ਼ਾਂ ਬਣਾ ਦਿੰਦੇ ਨੇ।
ਹਾਂ, ਹੁਣ ਤੇ ਨਾ ਚੰਗਾ ਤਾਂ ਨਹੀਂ ਲੱਗਦਾ ਪਿਆ, ਗੰਦ ਗੁੰਦ ਵੇਲਾ ਕਿੰਨਾ ਪਿਆ ਇੱਥੇ।
ਵੇਖਿਓ ਜਦੋਂ ਟੈਲਾਂ ਟੂਲਾਂ ਲੱਗ ਗਿਆ ਨਾ ਤੇ ਕਿੰਨਾ ਸੋਹਣਾ ਲੱਗਦਾ ਵਾ।
ਓਏ ਆਹੋ ਪੁੱਤ, ਇਹ ਤੇ ਫਿਰ ਹੈਗਾ ਜਦੋਂ ਸਫਾਈ ਸਫੂਈ ਹੋ ਗਈ ਸਭ ਕੁਝ ਵਧੀਆ ਲੱਗਣ ਲੱਗ ਪੈਣਾ ਵਾ।
ਹਾਂਜੀ, ਟੌਰ ਅਸਲ ਤੇ ਫੇਰ ਹੀ ਬਣਨਾ ਵਾ।
ਹਾਂ ਹਾਂ, ਚਲੀਏ ਫਿਰ ਘਰ ਨੂੰ ਹੈ।
ਜੇ ਤੁਸੀਂ ਕੋਈ ਕੰਮ ਕਰਨਾ ਤੇ ਕਰ ਲਓ, ਮੈਂ ਆਹ ਡੱਬਾ ਫੜਾਉਣ ਜਾਣਾ।
ਮੈਂ ਦੋਸਤਾਂ ਕੰਮ ਤੇ ਮੈਨੂੰ ਉਹ ਥੋੜਾ ਜਿਹਾ ਹੈਗਾ ਸੀ ਆਰੇ ਰੂਜ ਇਕੱਠੀ ਕਰਨ ਵਾਲੀ, ਤੇ ਤੂੰ ਚੱਲਾਂ ਘਰ, ਚਾਚੀ ਤੇਰੀ ਘਰੇ ਹੀ ਆ।
ਹਾਂਜੀ, ਮੈਂ ਕਰਨੀ।
ਹੈਂ? ਆਹੋ
ਠੀਕ ਆ, ਜਾਨੀ ਘਰੇ।
ਚੱਲ ਜਿਸ ਤਰ੍ਹਾਂ ਮਰਜ਼ੀ ਆ ਨਾ, ਇਹ ਦੋਵੇਂ ਭੈਣ ਭਰਾ ਹੈ ਬੜੇ ਚੰਗੇ ਆ। ਭਰਾ ਵੀ ਮੇਰਾ ਚੰਗਾ, ਭਰਜਾਈ ਚੱਲ ਕਦੇ ਮਾੜਾ ਮੋਟਾ ਵਾਧਾ ਘਾਟਾ ਕਰ ਜਾਂਦੀ, ਉਹਦੀ ਕਿਹੜੀ ਗੱਲ ਵਾ, ਠੀਕ ਨੀ? ਤੇ ਪਰ ਨਾ ਨਿਆਣਿਆਂ ਨਾਲ ਪ੍ਰੇਮ ਆ ਤੇ ਵੇਖ ਲੈ ਇੱਥੋਂ ਤੱਕ ਸਾਡੇ ਕਮਰੇ ਵੇਖਣ ਆਉਂਦੇ ਆ, ਨਹੀਂ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੌਣ ਕਿੱਥੇ ਜਾਂਦਾ ਵਾ। ਚੱਲ ਸੱਚਿਆ ਪਾਤਸ਼ਾਹ ਇਸ ਤਰ੍ਹਾਂ ਹੀ ਸਾਡਾ ਪ੍ਰੇਮ ਬਣਾਈ ਰੱਖੀ ਮੇਰੇ ਮਾਲਕਾ।
ਚੱਲ ਧੁੱਪ ਚੜਨ ਤੋਂ ਪਹਿਲਾਂ ਪਹਿਲਾਂ ਝਾੜੂ ਲਾ ਲੈਨੀ ਆ। ਉਦਾਂ ਇੱਕ ਗੱਲ ਆ ਜੀਵਨ, ਕੰਮ ਤੇ ਮੈਂ ਝੱਟ ਸਾਂਭ ਲੈਨੀ ਆ ਤੇ ਕੰਮ ਸਾਂਭ ਕੇ ਸਾਰਾ ਦਿਨ ਨਹੀਂ ਲੰਘਦਾ। ਬੱਚੇ ਹੋਣ, ਕੋਈ ਉਧਰੋਂ ਆਵੇ ਕੋਈ ਉਧਰੋਂ ਆਵੇ, ਹੈ ਇਕੱਲੇ ਬੰਦੇ ਨੇ ਕੀ ਕਰਨਾ ਹੁੰਦਾ ਵਾ। ਮਨਜਿੰਦਰ ਵੀ ਸਾਰਾ ਦਿਨ ਉੱਥੇ ਚਲ ਜਾਂਦੇ ਆ ਮਿਸਤਰੀਆਂ ਲਾਗੇ। ਚੱਲ ਕੰਮ ਨਿਬੇੜਾਂ, ਕੀ ਕਰਨਾ ਫਿਰ।
ਚਾਚੀ ਜੀ, ਝਾੜੂ ਲਾਉਂਦੇ ਹੋ?
ਹਾਏ ਮੇਰੀ ਧੀ ਆਈ।
ਲਿਆਓ ਮੈਂ ਲਾ ਦਾਂ।
ਨਾ ਪੁੱਤ ਨਾ, ਤੂੰ ਕਿਉਂ ਲਾਉਣਾ ਸੁੱਖੀ ਸਾਂਦੀ ਹੈ?
ਹਾਂਜੀ, ਲੈ ਦੱਸ ਫਿਰ ਕੀ ਆ, ਮੈਂ ਤੁਹਾਡੇ ਨਾਲ ਕੰਮ ਨਹੀਂ ਕਰਾ ਸਕਦੀ?
ਆ ਜਾ ਅੰਦਰ, ਗਰਮੀ ਬੜੀ ਆ। ਉਹ ਕੋਈ ਗੱਲ ਨਹੀਂ ਪੁੱਤ, ਕੰਮ ਤੇ ਹੁੰਦੇ ਰਹਿੰਦੇ ਆ।
ਨਵ।
ਹਾਂਜੀ।
ਪੁੱਤ, ਕਾਲਜ ਨਹੀਂ ਗਈ ਤੂੰ?
ਚਾਚੀ ਜੀ, ਏਦਾਂ ਹੀ ਨਾ ਖਲਾਰੇ ਖਲੂਰੇ ਨਹੀਂ ਸਾਂਭੇ ਜਾਂਦੇ ਤੇ ਮੈਂ ਕਿਹਾ ਚੱਲ ਇੱਕ ਵਾਰੀ ਸਾਰਾ ਕੰਮ ਕੁਮ ਕਰਾ ਲੈਣਾ ਮੰਮੀ ਹੁਣਾਂ ਨਾਲ ਤੇ ਫਿਰ ਜਾਇਆ ਕਰਾਂਗੀ।
ਪੁੱਤ, ਉਹ ਤੇ ਗੱਲ ਠੀਕ ਆ, ਪਰ ਤੇਰੀ ਪੜ੍ਹਾਈ ਨਹੀਂ ਪਿੱਛੇ ਪੈ ਜਾਣੀ? ਪੜ੍ਹਿਆ ਕਰ ਤੂੰ।
ਉਹ ਕੋਈ ਨਹੀਂ, ਮੈਂ ਨੋਟਸ ਲੈ ਲੈਣੇ ਨਾ ਆਪਣੀ ਫਰੈਂਡਸ ਕੋਲੋਂ।
ਚੱਲ ਉਹ ਤੇ ਲੱਲੀ, ਪਰ ਮੈਂ ਕਹਿੰਨੀ ਆ ਵੀ ਤੂੰ ਚੰਗੀ ਪੜ੍ਹ ਲਿਖ ਜਾ, ਤੈਨੂੰ ਵਧੀਆ ਘਰ ਲੱਭ ਜੇ।
ਚਲੋ ਕੋਈ ਨਹੀਂ, ਉਹ ਤੇ ਤੁਹਾਡੀ ਗੱਲ ਸਹੀ ਆ। ਤੇ ਨਾਲੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡੇ ਨਾਲ ਨਾਰਾਜ਼ ਵਾਂ।
ਹਾਏ ਹਾਏ, ਕਿਹੜੀ ਗੱਲੋਂ ਨਾਰਾਜ਼ ਮੇਰੀ ਧੀ?
ਕੱਲ ਕਿਉਂ ਨਹੀਂ ਆਏ ਤੁਸੀਂ?
ਲੈ ਦੱਸ, ਨਾਰਾਜ਼ ਨਾ ਹੋ। ਕੱਲ ਨਾ ਮੈਂ ਪਿੰਡ ਚਲ ਗਈ ਸੀਗੀ, ਤੇਰੀ ਨਾਨੀ ਨਹੀਂ ਠੀਕ ਪੁੱਤ, ਤੇ ਮੈਂ ਖਬਰ ਲੈਣ ਚਲ ਗਈ ਸੀ। ਤੇ ਜੇ ਮੈਂ ਇੱਥੇ ਹੁੰਦੀ ਤੇ ਭਲਾ ਮੈਂ ਨਾ ਆਉਂਦੀ, ਹੈਂ?
ਤੇ ਹੁਣ ਠੀਕ ਨੇ ਨਾਨੀ ਜੀ?
ਆ ਫਰਕ ਵਾ ਹੁਣ, ਦਵਾਈ ਦਵੂਈ ਖਾਧੀ ਆ। ਤੇ ਤੈਨੂੰ ਪਤਾ ਹੀ ਆ ਸਰੀਰ ਬਜ਼ੁਰਗ ਵਾ ਹੁਣ।
ਹਾਂਜੀ, ਇਹ ਤੇ
ਜਿੰਨਾ ਚਿਰ ਦਵਾਈ ਖਾਂਦੇ ਰਹਿੰਦੇ ਠੀਕ ਆ, ਤੇ ਜਦੋਂ ਅਣਗਹਿਲੀ ਕਰ ਲੈਂਦੇ ਉਦੋਂ ਮੰਜੇ ਤੇ ਪੈ ਜਾਂਦੇ ਆ।
ਠੀਕ ਆ। ਤੇ ਆਹ ਵੇਖੋ, ਮੈਂ ਕੱਲ ਦਾ ਨਾ ਸਾਰਾ ਹੀ ਸਮਾਨ ਬਚਾ ਬਚਾ ਕੇ ਤੁਹਾਡੇ ਵਾਸਤੇ ਰੱਖਿਆ ਸੀ। ਮੈਂ ਇੱਕ ਵੀ ਚੀਜ਼ ਨਾ ਰਹਿ ਜਾਏ ਜਿਹੜੀ ਤੁਸੀਂ ਖਾਧੀ ਨਾ ਹੋਊਗੀ।
ਹਾਏ ਮੈਂ ਮਰ ਜਾਂ। ਧੀਆਂ ਹੋਣ ਤੇ ਐਦਾਂ ਦੀਆਂ, ਹੈਂ?
ਤੇ ਹੋਰ ਮੇਰਾ ਤੇ ਤੁਹਾਡੇ ਵਿੱਚ ਹੀ ਧਿਆਨ ਸੀ ਕਿ ਮੇਰੀ ਚਾਚੀ ਹਾਲੇ ਤੱਕ ਆਈ ਨਹੀਂ ਆ, ਪਤਾ ਨਹੀਂ ਕੀ ਗੱਲ ਹੋ ਗਈ। ਮੈਂ ਪ੍ਰਾਹੁਣਿਆਂ ਚ ਉੱਠ ਕੇ ਆਉਣ ਜੋਗੀ ਵੀ ਨਹੀਂ ਹੈਗੀ, ਨਹੀਂ ਤੇ ਮੈਂ ਉਦੋਂ ਹੀ ਵੇਖ ਕੇ ਜਾਣਾ ਸੀ ਤੁਹਾਨੂੰ।
ਹਾਏ ਹਾਏ ਪੁੱਤ, ਧਿਆਨ ਤੇ ਮੇਰਾ ਵੀ ਵਿੱਚੇ ਸੀਗਾ, ਪਰ ਮੈਂ ਕੀ ਕਰਦੀ, ਨਾਨੀ ਤੇਰੀ ਨਾ ਫੋਨ ਤੇ ਫੋਨ ਕਰੀ ਜਾਂਦੀ ਸੀਗੀ ਵੀ ਮੈਂ ਜ਼ਿਆਦਾ ਠੀਕ ਨੀ ਗੀ, ਤੂੰ ਆ ਹੀ ਆ। ਤੇ ਮੈਂ ਤੇ ਸੋਚਿਆ ਸੀ ਮੈਂ ਛੇਤੀ ਆ ਜਾਊਂ ਵਾਪਸ, ਪਰ ਉਹ ਕਹਿੰਦੇ ਵੀ ਨਹੀਂ, ਆਉਣ ਨਹੀਂ ਦਿੰਦੇ। ਉਹ ਤੇ ਕਹਿੰਦੇ ਰਾਤ ਰਹਿ। ਰਾਤ ਰਹਿੰਦੀ ਰਹਿੰਦੀ ਫੇਰ ਸ਼ਾਮਾਂ ਪੈ ਗਈਆਂ। ਮੈਂ ਕਿਹਾ ਮਿਸਤਰੀ ਫੇਰ ਸਵੇਰੇ ਆ ਜਾਣੇ ਆ, ਤੇ ਫੇਰ ਵੇਖ ਲਾ ਮਿਸਤਰੀ ਫੇਰ ਨਹੀਂ ਆਏ।
ਆਹੋ ਚਾਚੀ ਜੀ, ਮੈਨੂੰ ਪਤਾ ਵਾ।
ਅੱਛਾ, ਤੈਨੂੰ ਕਿੱਦਾਂ ਪਤਾ?
ਮੈਂ ਜਦੋਂ ਇੱਧਰ ਨੂੰ ਆਉਂਦੀ ਸੀ ਨਾ, ਤੇ ਚਾਚਾ ਜੀ ਉੱਥੇ ਹੀ ਖਲੋਤੇ ਸੀ, ਤੇ ਮੈਂ ਫਿਰ ਉੱਧਰ ਚਲ ਗਈ, ਮੈਂ ਕਿਹਾ ਤੁਸੀਂ ਵੀ ਉੱਥੇ ਹੋਣੇ ਆ, ਤੇ ਫਿਰ ਮੈਂ ਉਹਨਾਂ ਨਾਲ ਗੱਲਾਂ ਗੁੱਲਾਂ ਕਰਕੇ ਤੇ ਫਿਰ ਮੈਂ ਹੁਣ ਤੁਹਾਡੇ ਵੱਲ ਨੂੰ ਆ ਗਈ। ਵੈਸੇ ਘਰ ਬੜਾ ਹੀ ਸੋਹਣਾ ਲੱਗਣ ਡਿਆ।
ਲੈ, ਆਹ ਤੇ ਵਧੀਆ ਹੋ ਗਿਆ ਹੈ, ਤੂੰ ਘਰ ਵੀ ਵੇਖ ਆਈ ਆਉਂਦੀ ਆਉਂਦੀ। ਤੇ ਉਹਦਾ ਸੋਹਣਾ ਬਣ ਡਿਆ ਵਾ?
ਹਾਂਜੀ, ਬੜਾ ਹੀ ਸੋਹਣਾ ਬਣਨ ਡਿਆ ਵਾ। ਜਿਉਂ ਜਿਉਂ ਤਿਆਰ ਹੋਈ ਜਾਂਦੇ ਆ ਨਾ, ਤਿਉਂ ਤਿਉਂ ਉਹਦੀ ਲੁੱਕ ਉੱਭਰ ਕੇ ਆਉਂਦੀ, ਬੜਾ ਸੋਹਣਾ ਲੱਗਣ ਡਿਆ ਵਾ।
ਲੈ ਦੱਸ, ਜੇ ਮੇਰੀ ਧੀ ਨੂੰ ਪਸੰਦ ਵਾ ਨਾ, ਫੇਰ ਸਮਝ ਲਓ ਸੋਹਣਾ ਹੀ ਸੋਹਣਾ ਵਾ, ਹੈਂ। ਤੇ ਹੁਣ ਮੈਂ ਤੇਰੇ ਵਾਸਤੇ ਦੁੱਧ ਗਰਮ ਕਰਾਂ ਕਿ ਚਾਹ ਬਣਾਵਾਂ?
ਨਹੀਂ ਚਾਚੀ ਜੀ, ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ। ਮੈਂ ਨਾ ਹੁਣ ਚੱਲਦੀ ਆ, ਕਿਤੇ ਮੰਮੀ ਨੂੰ ਨਾ ਪਤਾ ਲੱਗ ਜਾਏ ਕਿ ਮੈਂ ਤੁਹਾਡੇ ਵਾਲਾ ਡੱਬਾ ਲੈ ਕੇ ਆਈ ਆ।
ਹਾਏ ਹਾਏ, ਐਦਾਂ ਕਿਉਂ ਕਹਿਣ ਡਈ ਆ ਤੂੰ? ਤੂੰ ਮੰਮੀ ਨੂੰ ਦੱਸ ਕੇ ਨਹੀਂ ਆਈ?
ਜੇ ਮੈਂ ਉਹਨਾਂ ਨੂੰ ਦੱਸਿਆ ਨਾ, ਤੁਹਾਡੇ ਘਰ ਉਹਨਾਂ ਨੇ ਆਉਣ ਦੇਣਾ ਸੀ ਡੱਬਾ? ਕਦੇ ਵੀ ਨਹੀਂ ਆਉਣ ਦੇਣਾ।
ਜੇ ਇਹ ਗੱਲ ਹੀ ਤੇ ਤੂੰ ਨਾ ਰਹਿਣ ਦੇਣਾ ਸੀ, ਤੂੰ ਕਿਉਂ ਲੈ ਕੇ ਆਈ ਆ? ਐਵੇਂ ਤੇਰੀ ਮੰਮੀ ਗੁੱਸੇ ਹੋਊਗੀ।
ਕਿਹੜੀ ਗੱਲੋਂ ਚਾਚੀ ਜੀ ਰਹਿਣ ਦੇਣਾ ਸੀ? ਜੇ ਅਸੀਂ ਸਾਰੇ ਜਣਿਆਂ ਨੇ ਖਾਧਾ ਵਾ ਤੇ ਤੁਹਾਡੇ ਵਾਸਤੇ ਨਹੀਂ ਰੱਖਣਾ ਹੈਗਾ? ਨਾਲੇ ਤੁਸੀਂ ਸਾਡੇ ਵਾਸਤੇ ਹਰ ਇੱਕ ਚੀਜ਼ ਰੱਖਦੇ ਹੋ, ਥੋੜੀ ਚੋਂ ਥੋੜੀ ਹੋਵੇ ਤਾਂ ਵੀ ਤੁਸੀਂ ਸਾਨੂੰ ਦਿੰਦੇ ਹੋ। ਤੇ ਨਾਲੇ ਇੱਕ ਗੱਲ ਹੈ, ਮੰਮੀ ਨੂੰ ਨਾ ਪਤਾ ਲੱਗੇ, ਤੁਹਾਡੇ ਤੋਂ ਪਤਾ ਲੱਗਣਾ ਵਾ। ਮੈਂ ਤੇ ਚਾਚਾ ਜੀ ਨੂੰ ਵੀ ਨਹੀਂ ਦੱਸਿਆ ਹੈਗਾ ਕਿ ਮੈਂ ਕਿਹੜੇ ਕੰਮ ਆਉਣ ਲੱਗੀ ਇੱਧਰ।
ਚੱਲ ਨਹੀਂ ਦੱਸਦੀ।
ਹੈਂ? ਤੇ ਚਲੋ ਠੀਕ ਹੈ, ਹੁਣ ਮੈਂ ਨਾ ਜਾਨੀ ਆ।
ਹਾਏ ਹਾਏ, ਮਸਾਂ ਤੇ ਤੂੰ ਆਈ ਆ।
ਕੋਈ ਨਹੀਂ, ਮੈਂ ਫੇਰ ਆ ਜਾਂਗੀ।
ਮੈਂ ਤੇ ਤੇਰਾ ਰਾਹ ਹੀ ਵੇਂਹਦੀ ਰਹਿੰਦੀ ਆ ਵੀ ਕਦੋਂ ਮੇਰੀ ਧੀ ਆਊ ਤੇ ਕਦੋਂ ਕਿਤੇ ਗੱਪਾਂ ਸ਼ੱਪਾਂ ਮਾਰਾਂਗੇ ਦੋਵੇਂ ਜਣੀਆਂ ਬਹਿ ਕੇ।
ਕੋਈ ਨਹੀਂ, ਹੁਣ ਮੈਂ ਜਦੋਂ ਆਵਾਂਗੀ ਨਾ, ਉਹਨਾਂ ਨੂੰ ਦੱਸ ਕੇ ਆਵਾਂਗੀ। ਹੁਣ ਮੈਂ ਉਹਨਾਂ ਨੂੰ ਦੱਸਿਆ ਨਹੀਂ ਨਾ, ਤਾਂ ਕਰਕੇ ਮੈਂ ਛੇਤੀ ਕਰਨ ਡਈ ਆ।
ਫਿਰ ਛੇਤੀ ਆਈਂ ਚੰਗਾ, ਅੱਜ ਛੁੱਟੀ ਆ ਨਾ ਤੈਨੂੰ, ਅੱਜ ਘਰੇ ਹੀ ਆ ਤੂੰ।
ਹਾਂ ਹਾਂ, ਮੈਂ ਆਵਾਂਗੀ ਫੇਰ।
ਵੇਖ ਲਾ ਓਦਾਂ ਕਿੰਨਾ ਪਿਆਰ ਕਰਦੇ ਆ ਨਿਆਣੇ। ਨਿਆਣੇ ਤੇ ਵਿਚਾਰੇ ਜਾਨ ਛਿੜਕਦੇ ਫਿਰਦੇ ਆ, ਪਰ ਇਹਨਾਂ ਦੀ ਮਾਂ ਦਾ ਸੁਭਾਅ ਨੀ ਗਾ ਚੰਗਾ। ਜੇ ਕਿਤੇ ਉਹਦਾ ਸੁਭਾਅ ਵੀ ਚੰਗਾ ਹੁੰਦਾ ਨਾ, ਤੇ ਮੈਨੂੰ ਕਦੀ ਬੱਚਿਆਂ ਦੀ ਘਾਟ ਮਹਿਸੂਸ ਨਹੀਂ ਸੀ ਹੋਣੀ। ਮਹਿਸੂਸ ਤੇ ਵੀ ਨਹੀਂ ਵਿਚਾਰੇ ਹੋਣ ਦਿੰਦੇ।
ਪਰ ਕੀ ਕਰਨਾ, ਫਿਰ ਮਾਂ ਤੋਂ ਵੀ ਡਰਦੇ ਆ ਨਾ। ਚੱਲ ਮੈਂ ਰੱਖਾਂ ਜਾ ਕੇ।